ਜੇਸ ਪਾਰਟੀ ਨੇ ਮੇਰੇ ਗੈਂਸ ਭਾਜਪੀ ਨੇ ਕੋਈ ਐਕਸ਼ਨ ਲੈਣਾ ਲਵੇ ਫਿਰ ਮੈਂ ਤੁਹਾਨੂੰ ਸਾਰਾ ਡਿਟੇਲ ਦੱਸ ਦਿਆਂਗੇ ਆਲੇ ਪਾਰਟੀ ਦੇ ਪ੍ਰਧਾਨ ਕੋਲ ਪੁੱਛੇ ਵੇਰ ਮੈਂ ਕੋਈ ਹੋਰ ਅਗਲੀ ਗੱਲ ਨਹੀਂ ਕਰਨੀ ਪਰ ਇੱਕ ਗੱਲ ਪੱਕੀ ਹੈ ਗਈ ਜੇ ਉਹਨਾਂ ਨੂੰ ਸ਼ੱਕ ਹੈਗਾ ਵੀ ਮੈਂ ਝੂਠਾ ਅਲੀਗੇਸ਼ਨ ਲਗਾ ਰਿਹਾ ਉਹ ਮੇਰੇ ਨਾਲ ਤੁਹਾਡੇ ਕਿਸੇ ਟੀਵੀ ਚੈਨਲ ਤੇ ਬਹਿ ਜਾਣ ਮੇਰੇ ਸਾਹਮਣੇ ਬੈਠ ਜਾਣ ਮੈਂ ਸਾਰਿਆਂ ਦੇ ਕਪੜੇ ਲੀਰੋ ਲੀਰ ਕਰਕੇ ਰੱਖ ਦਿਆਂਗਾ ਸਾਬਤ ਕਰ ਦਿਆਂਗਾ ਆਪਰੇਸ਼ਨ ਰਿਲੇਟਡ ਸਗਾ ਹੈ ਇਹ ਇਹ ਨੋਬਦੀ ਕਿਉਂ ਆਈ ਜੀ ਹੋਰ ਕਮੇਟੀ ਦੇ ਵਿੱਚ ਵੀ ਇਹ ਚਰਚਾ ਹੋਈ ਜਿਹੜੇ ਹੁਣ ਬਾਕੀ ਹੋ ਦੇਖੋ ਸਿਸਮ ਤੇ ਨਹੀਂ ਦੇਖੋ ਜਿਹੜੀ ਬੀਜੇਪੀ ਹੈਗੀ ਉਹ ਸਾਰੀਆਂ ਜਿਹੜੀਆਂ ਸਟੇਟਸ ਪਾਰਟੀਆਂ ਡਿਜੀਨਲ ਪਾਰਟੀਆਂ ਹੈਗੀਆਂ ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਖਤਮ ਕਰਨਾ ਚਾਹੁੰਦੀਆਂ ਅਸੀਂ ਨਹੀਂ ਖਤਮ ਹੋਣ ਦੇਣਾ ਚਾਹੁੰਦੇ ਅਸੀਂ ਅਸੀਂ ਉਹਨਾਂ ਦੇ ਜਿਹੜਾ ਆਪਰੇਸ਼ਨ ਲੋਟਸ ਉਹਦੇ ਅਸੀਂ ਨਿਕਲਾਂਗੇ ਬਹੁਤ ਸੁਖਰੂ ਹੋ ਕੇ ਨਿਕਲਾਂਗੇ ਜਿਹੜੇ ਲੀਡਰ ਕੱਟੇ ਹੋਏ ਨੇ ਆਕਾਲੀ ਦਲ ਦੇ ਲੀਡਰ ਨੇ ਔਰ ਕਹਿੰਦੇ ਸੁਖਬੀਰ ਸਿੰਘ ਬਾਦਲ ਦਾਸ ਦੀਪਾ ਉਹਨਾਂ ਨੇ ਕਹਿੰਦੇ ਉਹੀ ਨੇ ਮੈਂ ਕਹਿੰਦਾ ਜੀ ਉਹ ਆਕਾਲੀ ਦਲ ਦੇ ਲੀਡਰ ਹੈਗੇ ਔਰ ਉਹਨਾਂ ਚੋਂ ਬੜੇ 90% ਜੰਮਣ ਦੇ ਲੀਡਰ ਹੈਗੇ ਪਰ ਉਹਨਾਂ ਦਾ ਜਿਹੜਾ ਇਹ ਤਰੀਕਾ ਹੈਗਾ ਇਹ ਗਲਤ ਤਰੀਕਾ ਹੈ ਉਹਨਾਂ ਨੂੰ ਪਾਰਟੀ ਫੋਰਮ ਦੇ ਵਿੱਚ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ ਔਰ ਗੱਲ ਕਰਨੀ ਚਾਹੀਦੀ ਹੈ ਹਿੰਮਤ ਆ ਤੇ ਗੱਲ ਕਰਨ ਤੁਸੀਂ ਆਪਣੇ ਕੋਈ 5 10 ਬੰਦੇ ਇਕੱਠੇ ਹੋ ਕੇ ਆਪਣੇ ਨਾਲ ਆਪਣੇ ਲੋਟੇ ਲੈ ਕੇ ਕਹੋ ਜੀ ਐਸਐਸੀ ਅਸੀਂ ਅਸਤੀਫਾ ਮੰਗਦੇ ਆ ਕਰੋ ਕੀ ਹੈਗਾ ਤੁਸੀਂ ਆਓ ਨਾ ਲੇਕਿਨ ਕਾਰਵਾਈ ਕਰਨਾ ਨਾ ਕਰਨਾ ਪ੍ਰਧਾਨ ਦਾ ਕੰਮ ਹੈ ਮੈਂ ਕਹਿੰਦਾ ਜੀ ਹਾਲੇ ਅਸੀਂ ਕੋਈ ਕਾਲੀਚ ਨਹੀਂ ਹਾਂ ਜਨਾਬ ਉਹ ਕਹਿੰਦੇ ਅਸੀਂ ਹੁਣ ਕੋਈ ਡਰੇ ਹੋਏ ਨਹੀਂ ਆ ਕਿ ਫਟਾਟ ਉਹਨਾਂ ਨੂੰ ਕੱਢ ਦਈਏ ਰੱਖ ਦਈਏ ਕੋਈ ਆਪਰੇਸ਼ਨ ਕਰੀਏ ਤਾਨੂੰ ਕੋਈ ਕਾਲੀ ਨਹੀਂ ਲੇਕਿਨ ਉਹ ਕਹਿੰਦੇ ਪਾਰਟੀ ਫੋਰਮ ਚ ਕਈ ਵਾਰ ਗੱਲਬਾਤ ਕੀਤੀ ਕੋਈ ਸੁਣਨ ਵਾਲਾ ਹੀ ਨਹੀਂ ਹੈ ਮੈਂ ਵੀ ਤਾਂ ਉਸ ਫੋਰਮ ਚ ਬੈਠਾ ਹਾਂ ਐਸਾ ਮੇਰੇ ਸਾਹਮਣੇ ਕੱਡੇ ਨਹੀਂ ਬਿਲਕੁਲ ਸਾਹਮਣੇ ਜਦੋਂ ਤੇ ਬੈਠਾ ਹਾਂ ਹਰ ਮੀਟਿੰਗ ਹੋਈ ਚੇ ਤੇ ਮੇਰੇ ਸਾਹਮਣੇ ਤਾਂ ਕਦੇ ਨਹੀਂ ਉਹਨਾਂ ਗੱਲ ਕੀਤੀ ਜਿਹਨੇ ਕੀਤੀ ਮੈਂ ਦੱਸਾਂ ਮੈਂ ਪੁੱਛਾਂ ਦੱਸ ਕਿੱਥੇ ਕੀਤੀ ਹੈ ਮੈਂ ਤਾਂ ਉਹਨਾਂ ਨੇ ਇਹ ਵੀ رائے ਦਿੱਤੀ ਸੀ ਤੁਸੀਂ ਅਗਰ ਨਹੀਂ ਕਰਤੀ ਤਾਂ ਤੁਸੀਂ ਇੰਡੀਵਿਜੂਅਲੀ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੋ ਆਪਣੀ ਗੱਲ ਰੱਖੋ उसान तो साहब जाके कल रखो कड़ा एक एक जी, कोई सा कर मैं जी नो साल यात्रा क्यों नहीं अकाल तखत मैंने जवाब देदार प्रकाश सिंह बादल समुची लीडरशिप अकाल तखत ਮਾਫੀ ਵੀ ਮੰਗਾਇਆ ਜਾਂ ਸਜਾਵਿਲ ਵਾਇਨ ਕੋਈ ਕਮੀ ਰਹਿ ਗਈ ਹੈ ਉਸ ਕੁਦਰ ਜੱਥੇਦਾਰ ਕਲੋਂ ਕਿਸੇ ਚੀਜ਼ ਦੀ ਅਸੀਂ ਪਾਰਟੀ ਦੇ ਤੌਰ ਤੇ ਸਾਰੇ ਜਾਵਾਂਗੇ ਉਹਦੇ ਚ ਕੀ ਹੈ ਤੁਹਾਨੂੰ ਕਾਲ ਤੱਕ ਤਾਂ ਜਾਣਦਾ ਕੋਈ ਨਹੀਂ ਪਰ ਇਹ ਪਾਰਟੀ ਕਿਸੇ ਦੇ ਕਮਰੇ ਜ ਕਿਸੇ ਦੇ ਘਰ ਚ ਨਹੀਂ ਬਣੀ ਅਕਾਲ ਤੱਕ ਸਭ ਤੇ ਬਣੀ ਹੈ ਇਸ ਨੂੰ ਕੋਈ ਵੀ ਬੰਦਾ ਇਸ ਪਾਰਟੀ ਨੂੰ ਤੋੜਨ ਦੀਆਂ ਬੜੀਆਂ ਸਾਸਾਂ ਹੋਣੀਆਂ ਸਾਰੀਆਂ ਫੇਲ ਹੋਈਆਂ ਇਹ ਵੀ ਫੇਲ ਹੋਈ ਆ ਆ ਜਿਹੜਾ ਖੜਾ ਖੜਾ ਹੋਇਆ ਕਿਸੇ ਦੇ ਇਸ਼ਾਰੇ ਤੇ ਖੜਾ ਹੋਇਆ ਆ ਜਿਹੜਾ ਥੋੜਾ ਖੜਾ ਹੋਇਆ ਹਾਂ ਅਲਕਾ ਟੀਚਰ ਰਿਕਾਰਡਿੰਗ ਕਰੀ ਤੇ ਠੀਕ ਠਾਕ ਵਧੀਆ ਹੋ ਗਿਆ ਹਾਂ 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 ਉਹ ਚੈਨਲ ਨਹੀਂ ਥੋੜਾ ਚੱਲਦਾ ਕੀ ਗੱਲ ਜੈਨਰ ਟੀਵੀ ਤੇ ਨਹੀਂ ਚੱਲਦਾ ਨਾ ਕੀ ਗੱਲ ਲਾਈਵ ਚੱਲ ਰਿਹਾ ਕਰਦੇ ਗੱਲ ਹਾਂਜੀ ਜੀ ਓਕੇ ਆਈਡੀ ਫਰਾ ਦੇ ਤੁਸੀਂ ਬੜਾ ਜੀ ਜਰੂਰ ਆਕਾਸ਼ ਹਾਂਜੀ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੈ ਜੀ ਕਿਵੇਂ ਦੇਖਦੇ ਹੋ ਜੀ ਕੀ ਲੱਗਦਾ ਜੀ ਅੱਜ ਕੈਮਰਾ ਦੇਖੋ ਕੈਮਰਾ ਵਲੋਂ ਦੇਖੋ ਸਹੀ ਮੇਲੇ ਦੇ ਵਿੱਚ ਸ਼੍ਰੋਮਣੀ ਕਾਲ ਦਾ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਅਸੀਂ ਸਾਰੀਆਂ ਆਪਣੇ ਜਿੰਨੀਆਂ ਵੀ ਕਮੇਟੀਆਂ ਆ ਚਾਹੇ ਕੋਰ ਕਮੇਟੀ ਆ ਜਾਂ ਜ਼ਿਲ੍ਹਾ ਜੈਸੇ ਜ਼ਬੰਦੀ ਆ ਮੈਂਬਰ ਆਪਣੇ ਜਿਹੜੇ ਹਲਕੇ ਦੇ ਇੰਚਾਰਜ ਆ ਅੱਜ ਬਰਗੀ ਕਮੇਟੀ ਆ ਉਹਦੇ ਵਿੱਚ ਇਹ ਵਕ ਵਕ ਮੈਂਬਰਾਂ ਦੀਆਂ ਮੀਟਿੰਗਾਂ ਜਿਹੜੀਆਂ ਹੋ ਰਹੀਆਂ ਆ ਉਹਦੇ ਵਿੱਚ ਇੱਕੋ ਹੀ ਗੱਲ ਆ ਕਿ ਮੰਥਨ ਕਰ ਰਹੇ ਆ ਕਿ ਪਾਰਟੀ ਜਿਹੜੀ ਪਿੱਛੇ ਇਲੈਕਸ਼ਨ ਹੋਈ ਆ ਉਹਦੇ ਵਿੱਚ ਜਿਹੜੇ ਰਿਜ਼ਲਟ ਆਏ ਆ ਉਹਦੇ ਵਾਸਤੇ ਤਾਂ ਅਗਾਂਹ ਦੀ ਜਿਹੜੀ ਨੀਤੀ ਆ ਅਗਾਂਹ ਉਹ ਕਿੱਦਾਂ ਬਣਾਉਣੀ ਆ ਉਹਦੇ ਵਾਸਤੇ ਬੀਟਣੇ ਚਲਦੀਆਂ ਤਾਂ ਅੱਜ ਬਰਗੀ ਕਮੇਟੀ ਦੀ ਮੀਟਿੰਗ ਆ ਪਾਰਟੀ ਚ ਬਾਕੀ ਸੁਰਾਂ ਵੀ ਉੱਠ ਰਹੀਆਂ ਨੇ ਜੀ ਪਾਰਟੀ ਪ੍ਰਧਾਨ ਨੂੰ ਬਦਲਣ ਦੀ ਗੱਲਾਂ ਹੋ ਰਹੀਆਂ ਨੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਵੱਡੀ ਪਾਰਟੀ ਆ ਸ਼੍ਰੋਮਣਿਕਾ ਦਲ ਪੰਜਾਬ ਦੀ ਸਭਿਜਨਨ ਪਾਰਟੀ ਆ ਕਦੇ ਕਦੇ ਜਦੋਂ ਜਿੱਤ ਇਲੈਕਸ਼ਨਾਂ ਹੁੰਦੀਆਂ ਜਿੱਤਾਂ ਹਨ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਉਦਰਾਚਰਾ ਹੁੰਦੇ ਆ ਤਾਂ ਮੈਂ ਸਮਝਦਾ ਕਿ ਸਾਰਿਆਂ ਨੂੰ ਆਪਣੀ ਬਿਜਾ ਰੱਖਣ ਦਾ ਹੱਕ ਵਾ ਕੱਲ ਜੋ ਉਹਨਾਂ ਨੇ ਕੀਤਾ ਪਰ ਮੈਂ ਮਨੁੱਖ ਕੀਤਾ ਥੋੜ੍ਹਾ ਦੁੱਖ ਹੋਇਆ ਕਿ ਕਈ ਸੀਨੀਅਰ ਲੀਡਰ ਉਸ ਵਿੱਚ ਮੀਟਿੰਗ ਵਿੱਚ ਸ਼ਾਮਲ ਹੋਏ ਆ ਉਹੜਾ ਨੂੰ ਪਾਰਟੀ ਦੇ ਸੰਵਿਧਾਨ ਵਿਧਾਨ ਦਾ ਤੇ ਪਤਾ ਹੋਣਾ ਚਾਹੀਦਾ ਕਿ ਪਾਰਟੀ ਦਾ ਲੀਡਰ ਕਿਵੇਂ ਚੁਣਿਆ ਜਾਂਦਾ ਲੀਡਰ ਦਾ ਸਿਫਾ ਕਿਵੇਂ ਲਿਆ ਜਾਂਦਾ ਸੜਕਾਂ ਤੇ ਬੈਠ ਕੇ ਬਾਹਰ ਸ਼ਰਾਂ ਚ ਬੈਠ ਕੇ ਤਾਂ ਸਿਫਾ ਨਹੀਂ ਲਿਆ ਜਾਣਾ ਪਾਰਟੀ ਦੇ ਵਿੱਚ ਆ ਕੇ ਸਿਸਟਮ ਬਣਾਇਆ ਉਹ ਸਿਸਟਮ ਅਡਾਪਟ ਕਰਨਾ ਚਾਹੀਦਾ ਉਹਨਾਂ ਨੂੰ ਹੋਰ ਕਮੇਟੀ ਚ ਕੋਈ ਇਹ ਚਰਚਾ ਹੋਈ ਸੀ ਤੁਸੀਂ ਕਹਿ ਰਹੇ ਹੋ ਕਿ ਹੁਣ ਉਹ ਬਾਗੀ ਹੋ ਗਏ ਪਰ ਸਾਡੇ ਕੋਲ ਜਾਣਕਾਰੀ ਹੈ ਕਿ ਕਮੇਟੀ ਵਿੱਚ ਚਰਚਾ ਹੋਈ ਸੀ ਦੇਖੋ ਮੈਂ ਨਹੀਂ ਕਿ ਬਾਗੀ ਹੋ ਗਏ ਇਹ ਤੇ ਇਹਨਾਂ ਨੇ ਸਵਾਲ ਕੀਤਾ ਮੈਂ ਕਹਿੰਦਾ ਸਾਰਿਆਂ ਨੂੰ ਵਿਚਾਰ ਰੱਖਣ ਦਾ ਹੱਕ ਹੈ ਪਾਰਟੀ ਦੇ ਵਿੱਚ ਆ ਕੇ ਰੱਖਣ ਦਾ ਹੱਕ ਉਹ ਦੇਖੋ ਮੈਨੂੰ ਵੀ ਮੁਸ਼ਕਲ ਆ ਜੇ ਮੇਰੇ ਕੋ ਵਿਚਾਰ ਤੋਂ ਮਨਤੀ ਗੱਲ ਆ ਤੇ ਮੈਨੂੰ ਵੀ ਗੱਲ ਉਹ ਕਰਨੀ ਚਾਹੀਦੀ ਹੈ ਪਾਰਟੀ ਦੇ ਵਿੱਚ ਬਹਿ ਕੇ ਕਰਨੀ ਚਾਹੀਦੀ ਹੈ ਸਰਬੋਰ ਕਮੇਟੀ ਚ ਇਹ ਚਰਚਾ ਹੋਈ ਸੀ ਜਿਹੜੀ ਹੁਣ ਉਹ ਓਪਨਲੀ ਗੱਲ ਕਰ ਰਹੇ ਨੇ ਦੇਖੋ ਕੋਰ ਕਮੇਟੀ ਦੇ ਵਿੱਚ ਤਾਂ ਵਿਚਾਰਾਂ ਹੀ ਹੋਈਆਂ ਸਨ ਇਲੈਕਸ਼ਨ ਸੰਬੰਧ ਦੇ ਵਿੱਚ ਕਿ ਆਪਾਂ ਇਲੈਕਸ਼ਨ ਜਿਹੜੀ ਆ ਨੌ ਹਲਕਿਆਂ ਤੋਂ ਸਾਡੀ ਜਮਾਨਤਾਂ ਜਬ ਦੋਈਆਂ ਜੇ ਆਪਾਂ ਚੰਗਾ ਰੱਟ ਨਹੀਂ ਦੇ ਦੇ ਸਕੇ ਇਸ ਕਰਕੇ ਉਹਦੇ ਬਾਰੇ ਵਿਚਾਰਾਂ ਹੋਈਆਂ ਦੀ ਕੋਰ ਕਮੇਟੀ ਵਿੱਚ ਤੇ ਹੁਣ ਸਾਰਾ ਮੰਥਨ ਚੱਲ ਰਿਹਾ ਤਾਰੀਆਂ ਮੀਟਿੰਗਾਂ ਹਲੇ ਹੋਰ ਹੋਣਗੀਆਂ ਸਾਰੀਆਂ। ਨਹੀਂ ਠੀਕ ਹੈ ਜੋ ਹੋਇਆ ਸਰ ਕੱਲ ਉਹਦੇ ਨਾਲ ਤੁਸੀਂ ਦੇਖਦੇ ਹੋ ਕਿ ਪਾਰਟੀਆਂ ਨੂੰ ਨੁਕਸਾਨ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ। ਦੇਖੋ ਇਹ ਤਾਂ ਚੱਲਦਾ ਰਹਿੰਦਾ। ਤੁਸੀਂ ਦੇਖਿਆ ਪਿਛਲੀ ਪਾਰਲੀਮੈਂਟ ਵੇਲੇ ਲੋਕ ਸਵੇਰ ਨੂੰ ਹੋਰ ਪਾਰਟੀ ਦੇ ਸੀਗੇ ਦੁਪਹਿਰ ਨੂੰ ਹੋਰ ਵਿੱਚ ਚਲੇ ਗਏ। ਦੂਜੇ ਦਿਨ ਹੋਰ ਵਿੱਚ ਚਲੇ ਗਏ। ਇਹ ਪਾਰਟੀਆਂ ਦੇ ਵਿੱਚ ਸਿਸਟਮ ਇੱਕ ਤਾਂ ਚੱਲ ਪਿਆ ਹੋਜਿਆ। ਸੋ ਮੈਂ ਸਮਝਦਾ ਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੈਨੂੰ ਕੁਝ ਆ ਜਲਦੀ ਹਾਸਲ ਹੋ ਜਵੇ। ਕੋਈ ਪ੍ਰਧਾਨਗੀ ਦੀ ਚੱਕਰ ਦੇ ਵਿੱਚ ਫਿਰਦੇ ਆ ਕੋਈ ਉਜੇ ਪਾਸੇ ਉਹ ਗੱਪਾਂ ਮਿਲ ਜਿਵੇਂ ਉਹਨੂੰ ਤੁਰੇ ਹੋਏ ਆ ਉਹਨਾਂ ਦੇ ਆਪਣੇ ਉਹ ਆਜ਼ਾਦ ਉਹ ਇੰਡੀਪੈਂਡੈਂਟ ਉਹ ਕੁਝ ਵੀ ਕਰ ਸਕਦੇ ਪਰ ਪਾਰਟੀ ਜਿਹੜੀ ਸ਼੍ਰੋਮਣੀ ਕਾਲਦਾਵਆ ਇਹ ਲੰਬਾ ਤੇ ਆਥਵਾ ਅਤਰਾ ਚੜਾਉਂਦੇ ਰਹੇ ਆ ਔਰ ਤੁਹਾਨੂੰ ਯਾਦ ਹੋਣਾ ਕਿ ਪ੍ਰਕਾਸ਼ ਸਿੰਘ ਬਾਦਲ 80 ਤੋਂ ਬਾਅਦ 97 ਦੇ ਵਿੱਚ ਦੁਬਾਰਾ ਫੇਰ ਪਾਵਰ ਬਚਾਏ ਸੀ 17 ਸਾਲ ਉਹ ਬਾਹਰ ਰਹੇ ਆ ਤੋਂ ਮੈਂ ਅੱਜ ਵੀ ਦਾ ਪਾਰਟੀ ਦੇ ਵਿੱਚ ਆ ਮੈਂ ਉਹਨਾਂ ਦੇ ਨਾਲ ਲੰਬਾ ਸਮਾਂ ਕੰਮ ਕੀਤਾ ਬਹੁਤ سارے ਲੀਡਰ ਆਏ ਆ ਬਹੁਤ سارے ਚਲੇ ਗਏ ਇਹ ਗੱਲਾਂ ਚਲਦੀਆਂ ਰਹਿਣੀਆਂ ਹੁੰਦੀਆਂ ਸੋ ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ ਕਈ ਜਾਂਦੇ ਆ ਕਿ ਆਉਂਦੇ ਆ ਕਦੇ ਪਰਿਵਾਰ ਇਦਾਂ ਚਲਦੇ ਚਲਦੇ ਰਹਿੰਦੇ ਆ ਸੋ ਪਰ ਮੈਂ ਇੱਕ ਵੇ ਇੱਕੋ ਬੇਨਤੀ ਕਰਨੀ ਚਾਹੁੰਦਾ ਜੀ ਕਿ ਕੋਈ ਵੀ ਜਿਹੜਾ ਸਾਡੇ ਪਾਰਟੀ ਦਾ ਲੀਡਰ ਹੈ ਜਿਹਨੇ ਪਾਰਟੀ ਦੇ ਵਿੱਚ ਕੰਮ ਕੀਤਾ ਜਾਂ ਪਾਰਟੀ ਨੇ ਉਹਨੂੰ ਮਾਨ ਸਨਮਾਨ ਦਿੱਤਾ ਉਹਨੂੰ ਕੋਈ ਵੀ ਜਿਹੜੀ ਉਹਨੂੰ ਗੱਲ ਕਰਨੀ ਹੈ ਉਹ ਪਾਰਟੀ ਤੇ ਆ ਕੇ ਮੀਟਿੰਗ ਦੇ ਵਿੱਚ ਬੇਨਤੀ